ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਖੜੇ ਹਾਂ ਫਾਜ਼ਿਲਕਾ ਡੀਸੀ ਕੰਪਲੈਕਸ ਦੇ ਬਿਲਕੁਲ ਸਾਹਮਣੇ। ਇੱਥੇ ਲੋਕਾਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਹੈ। ਇਹ ਵੱਡਾ ਇਕੱਠ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਦੇ ਵੱਲੋਂ ਰਲ ਕੇ ਕੀਤਾ ਗਿਆ ਹੈ। ਇਸ ਇਕੱਠ ਵਿੱਚ ਇੱਕ ਪੋਲੀਟੀਕਲ ਪਾਰਟੀ ਦਾ ਗਠਨ ਵੀ ਕੀਤਾ ਗਿਆ ਹੈ। ਇਸ ਪਾਰਟੀ ਦਾ ਗਠਨ ਕੀਤਾ ਗਿਆ। ਇਸ ਪਾਰਟੀ ਦਾ ਮੁੱਖ ਏਜੰਡਾ ਹੈ ਦਬਲੇ ਕੁਚਲੇ ਅਪਾਹਿਜ ਲੋਕਾਂ ਨੂੰ ਇਨਸਾਫ ਦਿਵਾਉਣ ਦਾ, ਸਮਾਜ ਵਿੱਚ ਫੈਲੀਆਂ ਕੁਰੀਤੀਆਂ ਨੂੰ ਖਤਮ ਕਰਨ ਦਾ। ਇਸ ਪਾਰਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਜੀ ਚੁਣੇ ਗਏ ਹਨ। ਉਹਨਾਂ ਨਾਲ ਆਓ ਗੱਲਬਾਤ ਕਰਦੇ ਹਾਂ ਬਲਵਿੰਦਰ ਸਿੰਘ ਜੀ ਦੇ ਨਾਲ। ਜੀ ਪ੍ਰਧਾਨ ਜੀ, ਜਿਹੜਾ ਅੱਜ ਦਾ ਪ੍ਰੋਗਰਾਮ ਹੋਇਆ ਜੀ, ਇਹ ਕਿਸ ਦੇ ਸੰਬੰਧ ਵਿੱਚ ਹੋਇਆ ਜੀ?
ਦੇਖੋ, ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਸ਼ੇਰੇ ਪੰਜਾਬ ਅਕਾਲੀ ਦਲ ਦਾ ਗਠਨ ਕੀਤਾ ਗਿਆ ਸੀ ਔਰ ਉਸ ਪਾਰਟੀ ਵੱਲੋਂ ਅੱਜ ਇੱਥੇ, ਕਿਉਂਕਿ ਅਸੀਂ ਮੁੱਦਿਆਂ ਦੀ ਰਾਜਨੀਤੀ ਕਰਨ ਦਾ ਨਾਅਰਾ ਦੇ ਕੇ ਤੁਰੇ ਹਾਂ, ਤਾਂ ਅੱਜ ਇੱਥੇ ਫਾਜ਼ਿਲਕਾ ਦੇ ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ ਜਿਹੜੀ ਮੀਟਿੰਗ ਚੱਲ ਰਹੀ ਹੈ, ਇਹਦੇ ਵਿੱਚ ਮਨਰੇਗਾ ਮਜ਼ਦੂਰਾਂ, ਅੰਗਹੀਨ, ਬੁਢਾਪਾ, ਵਿਧਵਾ ਪੈਨਸ਼ਨਰਾਂ ਜਿਹੜੇ ਹੈਗੇ ਆ, ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ ਤੇ ਉਹਦੇ ਵਾਸਤੇ ਇਹ ਇਕੱਠ ਰੱਖਿਆ ਗਿਆ ਹੈ।
ਜੀ ਜੀ
ਤੇ ਨਾਲ ਹੀ ਇਹ ਪਾਰਟੀ ਕਿਉਂ ਬਣਾਈ ਹੈ, ਇਸ ਪਾਰਟੀ ਦੀ ਸਾਨੂੰ ਬਣਾਉਣ ਲਈ ਕਿਉਂ ਲੋੜ ਪਈ, ਇਹਦੇ ਸਿਧਾਂਤ ਕੀ ਹੈ, ਇਹ ਪਾਰਟੀ ਕਿਸ ਤਰ੍ਹਾਂ ਚੱਲੇਗੀ, ਇਹ ਸਾਰੀਆਂ ਗੱਲਾਂ ਕਰਨ ਵਾਸਤੇ ਸੰਗਤਾਂ ਦੇ ਨਾਲ ਇੱਥੇ ਹਾਜ਼ਰ ਹੋਏ ਹਾਂ।
ਜੀ, ਕੀ ਇਹ ਪਾਰਟੀ ਜੀ ਇਲੈਕਸ਼ਨ ਲੜੂਗੀ ਹੁਣ ਆਪਣੇ ਲੋਕ ਸਭਾ ਦਾ?
ਦੇਖੋ, ਅਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਸਾਡੀ ਗੱਲ ਜਿਹੜੀ ਆ ਉਹ ਮੁੱਕ ਚੁੱਕੀ ਹੈ ਤੇ ਸਾਡੀ ਪਾਰਟੀ ਅਜੇ ਨਵੀਂ ਹੈ, ਸਾਡੇ ਕੋਲੇ ਕੋਈ ਐਡੇ ਸਾਧਨ ਨਹੀਂ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਸਕੀਏ।
ਜੀ। ਜੀ ਜੀ
ਕੱਲ ਪਾਰਟੀ ਦੇ ਅਹੁਦੇਦਾਰਾਂ ਦੀ ਇੱਕ ਮੀਟਿੰਗ ਲੁਧਿਆਣਾ ਵਿਖੇ ਹੋਈ ਸੀ, ਉਹਦੇ 'ਚ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ ਜਿਹੜੀ ਇਹ ਫੈਸਲਾ ਕਰੇਗੀ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਕਿੱਥੇ ਇਲੈਕਸ਼ਨ ਲੜ ਸਕਦੇ ਹਾਂ। ਇੱਕ ਸੀਟ ਜਾਂ ਦੋ ਸੀਟਾਂ ਦੇ ਉੱਤੇ ਜਿਹੜਾ ਹੈਗਾ ਇਲੈਕਸ਼ਨ ਲੜਾਂਗੇ ਔਰ ਇਹ ਫੈਸਲਾ ਲੜਾਂਗੇ ਕਿ ਨਹੀਂ ਲੜਾਂਗੇ, ਇਹ ਵੀ ਉਹ ਕਮੇਟੀ ਕਰੇਗੀ। ਤੇ ਹੋਰ ਵੀ ਜਿਹੜੇ ਹਮ ਖਿਆਲ ਲੋਕ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਤੋਰੀ ਹੋਈ ਹੈ।
ਜੀ
ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਸਾਡੇ ਪਾਰਟੀ ਪ੍ਰਧਾਨ ਦੇ ਬਹੁਤ ਪੁਰਾਣੇ ਸਬੰਧ ਨੇ, ਕਿਉਂਕਿ ਦੋਵਾਂ ਨੇ ਸਿੱਖ ਮੁੱਦਿਆਂ ਦੇ ਉੱਤੇ ਪਿਛਲੇ ਪੰਜਾਹ ਸਾਲਾਂ ਤੋਂ ਸਾਂਝੀ ਜਾਂ ਵੱਖ-ਵੱਖ ਸਿਆਸਤ ਕੀਤੀ ਹੈ, ਸੋ ਉਹਨਾਂ ਨਾਲ ਵੀ ਗੱਲ ਕੀਤੀ ਜਾਵੇਗੀ ਤੇ ਉਹਦੇ ਤੋਂ ਇਲਾਵਾ ਸਾਬਕਾ ਸੈਨਿਕਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੈਗੀ ਆ ਉਹ ਕਰਾਂਗੇ ਕਿ ਉਹ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਸੀਟ ਦੇ ਉੱਤੇ ਜਿਹੜੇ ਜੀਓਜੀ ਦੇ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ ਆ ਮੌਜੂਦਾ ਸਰਕਾਰ ਨੇ ਅਤੇ ਹੋਰ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਉਹਨਾਂ ਨੂੰ ਪਿੱਛੇ ਰੱਖਿਆ ਗਿਆ, ਉਹਨਾਂ ਦੇ ਸਨਮਾਨ ਨੂੰ ਠੇਸ ਲਾਈ ਹੈ, ਜੇਕਰ ਉਹ ਵੀ ਕਿਸੇ ਇੱਕ ਸੀਟ ਤੇ ਫੈਸਲਾ ਲੈਂਦੇ ਆ ਤਾਂ ਉਹਦੇ ਨਾਲ ਵੀ ਵਿਚਾਰ ਕੀਤੀ ਜਾਏਗੀ।
ਪ੍ਰਧਾਨ ਜੀ, ਸ਼ੇਰੇ ਪੰਜਾਬ ਜਿਹੜੀ ਅਕਾਲੀ ਦਲ ਪਾਰਟੀ ਬਣਾਏਗੀ, ਇਹਦੇ ਪਿੰਡਾਂ ਵਿੱਚ ਇਕਾਈਆਂ ਬਣਾਈਆਂ ਜਾ ਚੁੱਕੀਆਂ ਕਿ ਅਜੇ ਬਣਾਉਣੀਆਂ ਹੈ ਜੀ?
ਦੇਖੋ, ਇੰਨੇ ਸਾਡੇ ਕੋਲੇ ਮੈਂ ਪਹਿਲਾਂ ਹੀ ਬਿਆਨ ਕੀਤਾ ਕਿ ਸਾਧਨ ਨਹੀਂ ਬਈ ਅਸੀਂ ਇਹਨਾਂ ਦੀਆਂ ਇਕਾਈਆਂ ਮਤਲਬ ਜਿਹੜਾ ਹੈਗਾ ਕੋਈ ਝੁਰਲੂ ਮਾਰ ਕੇ ਬਣਾ ਦਿਆਂਗੇ। ਇਹ ਇਕਾਈਆਂ ਬਣਾਉਣ ਲਈ ਮਿਹਨਤ ਕਰ ਰਹੇ ਹਾਂ। ਤੁਹਾਡੇ ਜ਼ਿਲ੍ਹੇ ਦੇ ਵਿੱਚ ਸ਼ਹਿਰੀ ਤੇ ਦਿਹਾਤੀ ਪ੍ਰਧਾਨ ਲਗਾਏ ਗਏ ਹੈ। ਇੱਕ ਵੀਰ ਜਿਹੜਾ ਹੈਗਾ ਸਵਰਨ ਸਿੰਘ, ਉਹਨਾਂ ਨੂੰ ਸੂਬਾ ਕਮੇਟੀ ਦਾ ਮੈਂਬਰ ਲਿਆ ਗਿਆ। ਸੋ ਇਹਨਾਂ ਨੇ ਪਿੰਡਾਂ 'ਚ ਜਾਣਾ ਸ਼ੁਰੂ ਕੀਤਾ। ਸਮਾਂ ਲੱਗੇਗਾ, ਪਰ ਮੈਨੂੰ ਉਮੀਦ ਹੈ ਕਿ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਇਹਦੀਆਂ ਇਕਾਈਆਂ ਦਾ ਗਠਨ ਕਰ ਦਿਆਂਗੇ।
ਪਾਰਟੀ ਖੜਨ ਦਾ ਪਾਰਟੀ ਖੜਾ ਕਰਨ ਦਾ ਮੁੱਖ ਏਜੰਡਾ ਕੀ ਜੀ ਤੁਹਾਡਾ ਜੀ?
ਦੇਖੋ, ਪਾਰਟੀ ਖੜਾ ਕਰਨ ਦਾ ਮੁੱਖ ਏਜੰਡਾ ਇਹ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਰਾਜ ਕਰਨ ਵਾਲੀਆਂ ਤੇ ਕਰ ਰਹੀਆਂ ਸਾਰੀਆਂ ਪਾਰਟੀਆਂ ਦਾ ਇੱਕੋ ਇੱਕ ਸਿਧਾਂਤ ਬਣ ਗਿਆ ਵੀ ਲੋਕਾਂ ਨੂੰ ਲੁੱਟੋ, ਕੁੱਟੋ, ਬੇਵਕੂਫ ਬਣਾਓ ਤੇ ਦੇਸ਼ ਨੂੰ ਤੇ ਸੂਬੇ ਨੂੰ ਬਰਬਾਦ ਕਰੋ। ਉਹਨਾਂ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਡੈਮੋਕ੍ਰੇਸੀ ਨਹੀਂ। ਇੱਕ ਹੀ ਬੰਦਾ ਜੋ ਹੁਕਮ ਕੱਢਦਾ, ਬਾਕੀ ਦੇ ਬੰਦੇ ਸਿਰ ਝੁਕਾ ਕੇ ਗੁਲਾਮਾਂ ਵਾਂਗੂ ਉਹਦਾ ਹੁਕਮ ਮੰਨਦੇ ਆ। ਉਹ ਹੁਕਮ ਭਾਵੇਂ ਮੋਦੀ ਦਾ ਹੋਵੇ, ਭਾਵੇਂ ਕੇਜਰੀਵਾਲ ਦਾ ਤੇ ਭਾਵੇਂ ਗਾਂਧੀ ਪਰਿਵਾਰ ਦਾ। ਸੋ ਇਹ ਪਾਰਟੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹਦੇ ਚ ਇੰਟਰਨਲ ਡੈਮੋਕ੍ਰੇਸੀ ਹੋਏਗੀ। ਤਿੰਨ ਸਾਲਾਂ ਲਈ ਪ੍ਰਧਾਨ ਚੁਣਿਆ ਗਿਆ ਔਰ ਉਹ ਪ੍ਰਧਾਨ ਜਾਂ ਉਹਦੇ ਪਰਿਵਾਰ ਦਾ ਕੋਈ ਵੀ ਮੈਂਬਰ ਇਲੈਕਸ਼ਨ ਨਹੀਂ ਲੜੇਗਾ। ਉਸ ਤੋਂ ਬਾਅਦ ਡੈਲੀਗੇਟਾਂ ਰਾਹੀਂ ਨਵਾਂ ਪ੍ਰਧਾਨ ਚੁਣਿਆ ਜਾਇਆ ਕਰੇਗਾ। ਸੋ ਪਹਿਲੀ ਵਿਸ਼ੇਸ਼ਤਾ ਤਾਂ ਇਹਦੀ ਇਹ ਹੈ। ਦੂਜੀ ਵਿਸ਼ੇਸ਼ਤਾ ਇਹ ਹੈ ਕਿ ਇਹ ਪਾਰਟੀ ਮੁੱਦਿਆਂ ਦੇ ਉੱਤੇ ਰਾਜਨੀਤੀ ਕਰੇਗੀ। ਪੰਜਾਬ ਦੀਆਂ ਲੋੜਾਂ ਕੀ ਹੈ ਉਹਦੇ ਤੇ ਰਾਜਨੀਤੀ ਕਰੇਗੀ, ਪੰਜਾਬ ਦੇ ਹੱਕ ਕੀ ਹੈ ਉਹਦੇ ਤੇ ਰਾਜਨੀਤੀ। ਜਿਹੜੀਆਂ ਗੱਲਾਂ ਦੂਜੇ ਛੱਡ ਚੁੱਕੇ ਆ, ਭੁੱਲ ਚੁੱਕੇ ਆ, ਮੰਨ ਲਓ ਚੰਡੀਗੜ੍ਹ ਦੀ ਗੱਲ ਹੋਵੇ, ਮੰਨ ਲਓ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੋਵੇ, ਮੰਨ ਲਓ ਪੰਜਾਬੀ ਚ ਪਾਣੀਆਂ ਦੀ ਗੱਲ ਹੋਵੇ, ਪੰਜਾਬ ਦੇ ਪਾਣੀਆਂ ਦੀ, ਸੋ ਇਹ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਵੇ, ਮਨਰੇਗਾ ਮਜ਼ਦੂਰਾਂ ਦਾ ਸੌ ਦਿਨ ਦਾ ਕੰਮ ਉਹਨੂੰ ਦੋ ਸੌ ਦਿਨ ਦੀ ਕਰਨ ਦੀ ਗੱਲ ਹੋਵੇ, ਕਿਸਾਨਾਂ ਦੇ ਫਸਲਾਂ ਦੇ ਭਾਅ, ਬੰਦੀ ਸਿੰਘਾਂ ਦੀ ਰਿਹਾਈ, ਇਹ ਸਾਰੇ ਮੁੱਦੇ ਜਿਹੜੇ ਹੈਗੇ ਆ ਦਿਵਿਆਂਗ ਲੋਕ ਨੇ ਜਿਹੜੇ, ਦੇਖੋ ਉਹਨਾਂ ਦੀਆਂ ਦੋ ਹਜ਼ਾਰ ਤਾਂ ਬੈਕਲੌਗ ਪਿਆ ਹੈਗਾ ਇੱਥੇ ਡੀਸੀ ਦਫ਼ਤਰ ਦੇ ਵਿੱਚ ਹੀ ਤੁਹਾਡੇ ਫਾਜ਼ਿਲਕਾ ਪੋਸਟਾਂ ਦਾ ਬੈਕਲੌਗ ਹੈਗਾ। ਸੋ ਇੱਥੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਦਿਵਿਆਂਗਜਨ ਪਹੁੰਚੇ ਆ। ਇਹ ਨੌਕਰੀਆਂ ਉਹਨਾਂ ਨੂੰ ਦਿੱਤੀਆਂ ਜਾਣ ਕਿਉਂਕਿ ਕਾਨੂੰਨ ਕਹਿ ਰਿਹਾ ਹੈ Rights of Person with Disability Act. So ਪੂਰੇ ਮਤਲਬ ਮੁੱਦਿਆਂ ਦੇ ਆਧਾਰ ਦੇ ਉੱਤੇ ਇਹ ਪਾਰਟੀ ਪ੍ਰੋਗਰਾਮ ਲੈ ਕੇ ਲੋਕਾਂ ਤੱਕ ਜਾਏਗੀ। ਔਰ ਕਰਪਸ਼ਨ ਜਿਹੜੀ ਹੈਗੀ ਹੈ, ਨਸ਼ਾ ਜਿਹੜਾ ਹੈਗਾ, ਇਹ ਸਮਾਜਿਕ ਮੁੱਦੇ ਨੇ ਜਿਹੜੇ, ਇਹਨਾਂ ਦੇ ਨਾਲ ਬਿਲਕੁਲ ਸਿੱਧਮ ਸਿੱਧੀ ਟੱਕਰ ਇਹ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਲੈਂਦੀ ਦਿਸੇਗੀ, ਲੋਕਾਂ ਨੂੰ ਨਾਲ ਲੈ ਕੇ।
ਇੱਕ ਪ੍ਰਧਾਨ ਜੀ ਹੋਰ ਸਵਾਲ ਹੈ, ਪੰਜਾਬ ਵਿੱਚ ਨਸ਼ਾ ਬਹੁਤ ਜ਼ਿਆਦਾ ਚੱਲ ਰਿਹਾ ਜੀ, ਆਪਣੇ ਇੱਧਰ ਬਾਰਡਰ ਪੱਟੀ ਤੇ ਹੋਰ ਪਾਸੇ ਮਤਲਬ ਰੋਜ਼ ਆਪਾਂ ਖਬਰਾਂ ਸੁਣਦੇ ਹਾਂ, ਬੜਾ ਫੜਿਆ ਜਾ ਰਿਹਾ ਜੀ, ਸਰਕਾਰ ਇਹਦੇ ਨੱਥ ਕਿਉਂ ਨਹੀਂ ਪਾ ਰਹੀ?
ਦੇਖੋ, ਸਰਕਾਰ ਦੀ ਪੁਸ਼ਤ ਪਨਾਹੀ ਦੇ ਨਾਲ ਤਾਂ ਚੱਲ ਰਿਹਾ ਹੈ ਠੀਕ ਹੈ ਨਾ।
ਜੀ,
ਇਹ ਨਸ਼ਾ ਜਿਹੜਾ ਹੈਗਾ, ਇਹ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਬਣਦੀ ਹੈ ਬਾਦਲਾਂ ਦੀ, ਉਸ ਤੋਂ ਪਹਿਲਾਂ ਨਸ਼ਾ ਜਿਹੜਾ ਸੀਗਾ ਉਹ ਚੱਲਦਾ ਸੀ ਭੁੱਕੀ ਪੋਸਤ ਤੇ ਅਫੀਮ ਦਾ ਨਸ਼ਾ। ਹੁਣ ਭੁੱਕੀ ਪੋਸਤ ਤੇ ਅਫੀਮ ਦਾ ਜਿਹੜਾ ਨਸ਼ਾ ਹੈਗਾ, ਉਹ ਵੀ ਬਹੁਤ ਵਿਉਂਤਬੱਧ ਢੰਗ ਦੇ ਨਾਲ ਚਲਾਇਆ ਗਿਆ ਸੀ।
ਜੀ।
ਕਿਵੇਂ ਪੁੱਛੋ ਤੁਸੀਂ ਵਿਉਂਤਬੱਧ ਢੰਗ ਦੇ ਨਾਲ? ਦੇਖੋ, ਰਾਜਸਥਾਨ 'ਚ ਅਫੀਮ ਦੇ ਠੇਕੇ ਖੁੱਲੇ ਹੋਏ ਸੀ ਉਹਦੇ ਆਪਣੇ ਪੋਸਤ ਦੇ।
ਜੀ
ਇਸੇ ਤਰ੍ਹਾਂ ਨਾਲ ਮੱਧ ਪ੍ਰਦੇਸ਼ ਜਿਹੜਾ ਹੈਗਾ, ਉੱਥੇ ਉਹਦੀ ਖੇਤੀ ਤੱਕ ਹੁੰਦੀ ਹੈ। ਪੰਜਾਬ ਦੇ ਵਿੱਚ ਉਹਦੇ ਤੇ ਦਸ ਸਾਲ ਦੀ ਕੈਦ ਕਰ ਦਿੱਤੀ ਗਈ, ਠੀਕ ਹੈ। ਔਰ ਨਸ਼ਾ ਜਿਹੜਾ ਹੈਗਾ, ਉਹਦੇ ਸੰਬੰਧੀ ਕਾਲਜਾਂ 'ਚ, ਵੱਡੇ ਵੱਡੇ ਸਰਦਾਰਾਂ 'ਚ ਉਹਦੇ ਤੇ ਗੀਤ ਬਣੇ ਬੜੇ ਬੜੇ, ਤਾਂ ਲੋਕ ਜਿਹੜੇ ਸੀ ਉਹ ਅਫੀਮ ਪੋਸਤ ਖਾਣ ਲੱਗ ਪਏ ਔਰ ਉਹਦੀ ਬਲੈਕ ਹੋਣ ਲੱਗ ਪਈ, ਠੀਕ ਹੈ।
ਜੀ
ਉਸ ਤੋਂ ਬਾਅਦ ਅਸਲ ਜਿਹੜਾ ਮੁੱਦਾ ਸੀ ਉਹ ਸੀ ਕਿ ਪੰਜਾਬ ਦੇ ਲੋਕਾਂ ਨੂੰ ਆਪਾਂ ਮਾਰਨਾ ਤੇ ਖਤਮ ਕਿਵੇਂ ਕਰਨਾ। ਸੋ ਵੀਹ ਸੌ ਸਤਾਰਾਂ ਦੇ ਵਿੱਚ ਸਿੰਥੈਟਿਕ ਡਰੱਗ ਜਿਹੜੀ ਹੈਗੀ ਹੈ, ਜਿਹਨੂੰ ਚਿੱਟਾ ਵਗੈਰਾ ਕਿਹਾ ਜਾਂਦਾ ਹੈ, ਉਹ ਬਾਦਲਾਂ ਦੀ ਰਹਿਨਮਾਈ ਦੇ ਵਿੱਚ ਇੱਥੇ ਆਉਣਾ ਸ਼ੁਰੂ ਹੋਇਆ ਔਰ ਲਗਾਤਾਰ ਆਇਆ।
ਜੀ
ਉਦੋਂ ਬਾਅਦ ਉਹਦੇ ਤੇ ਕਿਸੇ ਤਰ੍ਹਾਂ ਦੀ ਰੋਕ ਜਿਹੜੀ ਹੈਗੀ ਆ ਉਹ ਕਾਂਗਰਸ ਪਾਰਟੀ ਨੇ ਨਹੀਂ ਲਾਈ ਤੇ ਕਿਸੇ ਤਰ੍ਹਾਂ ਦੀ ਰੋਕ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੇ ਨਹੀਂ ਲਾਈ, ਕਿਉਂਕਿ ਉਹਦੇ ਲਈ ਤਾਂ ਇੱਕ ਪੂਰਾ ਪਲਾਨ ਬਣਨਾ ਚਾਹੀਦਾ ਕਿ ਉਹ ਕਿਸ ਤਰ੍ਹਾਂ।
ਜੀ ਜੀ
ਉਹ ਕਿਸੇ ਵੀ ਸਰਕਾਰ ਨੇ ਡਿਜ਼ਾਈਨ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿਉਂਕਿ ਉਹਨਾਂ ਦੀ ਮਨਸ਼ਾ ਹੀ ਪੰਜਾਬ ਨੂੰ ਖਤਮ ਕਰਨਾ। ਸਾਡੀ ਇੱਕ ਪੀੜ੍ਹੀ ਨਕਸਲਾਈਟ ਕਹਿ ਕੇ ਮਾਰੀ, ਇੱਕ ਪੀੜ੍ਹੀ ਸਾਡੀ ਖਾੜਕੂ ਕਹਿ ਕੇ ਮਾਰੀ, ਇੱਕ ਪੀੜ੍ਹੀ ਸਾਡੀ ਹੁਣ ਨਸ਼ਿਆਂ ਨਾਲ ਮਾਰੀ ਜਾ ਰਹੀ ਹੈ ਤੇ ਇੱਕ ਪੀੜ੍ਹੀ ਵਿਦੇਸ਼ਾਂ ਦੇ ਵਿੱਚ ਇੱਥੇ ਰੁਜ਼ਗਾਰ ਖਤਮ ਕਰਕੇ ਭੇਜੀ ਜਾ ਰਹੀ ਹੈ। ਸੋ ਪੰਜਾਬੀਆਂ ਨੂੰ ਜਾਗਣਾ ਪਏਗਾ, ਸਾਡੇ ਘਰ ਨੂੰ ਅੱਗ ਲੱਗੀ ਆ, ਸਾਨੂੰ ਹੀ ਮਿਲ ਕੇ ਸੋਚਣਾ ਪਏਗਾ। ਸੋ ਇਹ ਨਸ਼ੇ ਦੇ ਵਿੱਚ ਮਾਫ ਕਰਨਾ ਜੱਜ ਵੀ ਸ਼ਾਮਲ ਨੇ, ਠੀਕ ਹੈ।
ਜੀ ਜੀ
ਪਿੱਛੇ ਜੇ ਬਲਵਿੰਦਰ ਸਿੰਘ ਸੇਖੋਂ ਸਾਬਕਾ ਡੀਐਸਪੀ ਸੱਚ ਬੋਲਣ ਕਰਕੇ ਜੇਲ੍ਹ 'ਚ ਜਾ ਕੇ ਆਇਆ, ਠੀਕ ਹੈ। ਇਹਦੇ ਵਿੱਚ ਪੁਲਿਸ ਦੇ ਅਧਿਕਾਰੀ, ਕਾਲੀਆਂ ਬਿੱਲੀਆਂ ਵੱਡੀ ਗਿਣਤੀ 'ਚ ਸ਼ਾਮਲ ਨੇ।
ਜੀ ਜੀ
ਕੁਝ ਚੰਗੇ ਅਫਸਰ ਵੀ ਹੈਗੇ ਆ, ਪਰ ਬਹੁਤ ਸਾਰੇ ਅਫਸਰ ਇਹਦੇ 'ਚ ਇਨਵੋਲਵ ਨੇ। ਔਰ ਜੀ
ਇੱਕ ਸਵਾਲ ਹੋਰ ਜੀ ਪ੍ਰਧਾਨ ਜੀ, ਇੱਕ ਆਪਾਂ ਗੱਲ ਕਰਦੇ ਹਾਂ ਜੀ ਲਾਅ ਐਂਡ ਆਰਡਰ ਦੀ। ਜਿਵੇਂ ਪੰਜਾਬ 'ਚ ਇੱਕ ਨਾਰਾ ਲੱਗਿਆ ਜੀ ਗੋਦੀ ਮੀਡੀਆ, ਗੋਦੀ ਮੀਡੀਆ, ਜਿਵੇਂ ਆਪਾਂ ਨੈਸ਼ਨਲ ਮੀਡੀਆ ਤੇ ਗੋਦੀ ਮੀਡੀਆ ਹੋ ਗਿਆ ਜੀ, ਤੇ ਜਿਹੜਾ ਪੰਜਾਬ 'ਚ ਡਿਜੀਟਲ ਮੀਡੀਆ ਜਾਂ ਸੋਸ਼ਲ ਮੀਡੀਆ ਹੈ, ਉਹਦੇ ਤੇ ਬਹੁਤ ਜ਼ਿਆਦਾ ਅਟੈਕ ਹੋ ਰਿਹਾ। ਆਂਦਾ ਮਤਲਬ ਕੱਲ੍ਹ ਦੀ ਖਬਰ ਹੈ, ਗੁਰਸਰ ਲਾਈਵ ਤੋਂ ਤੁਸੀਂ ਸੁਣੀ ਹੋਣੀ ਖਬਰ, ਉੱਥੇ ਕੁਝ ਲੋਕਾਂ ਨੇ ਅਟੈਕ ਕੀਤਾ ਸੰਦੀਪ ਲਾਧੂਕਾ ਏਬੀਸੀ ਨਿਊਜ਼ ਪੰਜਾਬ ਤੇ, ਉਹਨਾਂ ਤੇ ਆਪਣੇ ਉਹ ਐਮਐਲਏ ਸਾਹਿਬ ਨੇ ਮਤਲਬ ਅਟੈਕ ਕੀਤਾ। ਤੇ ਇੱਕ ਹੀ ਪੰਜਾਬ ਦੀ ਜਿਹੜੀ ਪ੍ਰੈਸ ਹੈ, ਜਿਹੜਾ ਲੋਕਲ ਮੀਡੀਆ, ਉਹ ਵੀ ਦਬਾਇਆ ਜਾ ਰਿਹਾ ਜੀ ਸਰਕਾਰ ਵੱਲੋਂ।
ਬਿਲਕੁਲ ਦਬਾਇਆ ਜਾ ਰਿਹਾ। ਦੇਖੋ, ਮੀਡੀਆ ਦੋ ਤਰ੍ਹਾਂ ਦਾ ਹੈ।
ਜੀ।
ਇੱਕ ਮੀਡੀਆ ਉਹ ਹੈ ਜਿਹੜਾ ਮੀਡੀਆ ਲੋਕਾਂ ਦੀਆਂ ਮੰਗਾਂ ਨੂੰ, ਲੋਕਾਂ ਦੇ ਦੁੱਖਾਂ ਨੂੰ, ਸਰਕਾਰ ਦੀ ਗੁੰਡਾਗਰਦੀ ਨੂੰ, ਸਰਕਾਰ ਦੀ ਲੁੱਟ ਨੂੰ ਨਸ਼ਰ ਕਰਦਾ ਹੈ, ਤੇ ਜਿਸ ਵੇਲੇ ਉਹ ਮੀਡੀਆ ਸੱਚ ਬੋਲਦਾ ਹੈ ਤਾਂ ਉਸ ਵੇਲੇ ਇਹ ਲੋਕ ਉਹਦੇ ਤੇ ਅਟੈਕ ਵੀ ਕਰਾਉਂਦੇ ਆ, ਉਹਨਾਂ ਤੇ ਪਰਚੇ ਵੀ ਦਰਜ ਕਰਾਉਂਦੇ ਆ ਔਰ ਉਹਨਾਂ ਦਾ ਜਿਹੜਾ ਮਤਲਬ ਜਿਹੜੀ ਉਹਨਾਂ ਦੇ ਨਾਲ ਸਬਸਕ੍ਰਾਈਬਰ ਜੁੜੇ ਹੋਏ ਆ, ਉਹਨਾਂ ਨੂੰ ਵੀ ਮਤਲਬ ਡਿਸਕਨੈਕਟ ਕਰ ਦਿੰਦੇ ਆ, ਯਾਨੀ ਉਹ ਮੀਡੀਆ ਨੂੰ ਦਬਾਇਆ ਜਾ ਰਿਹਾ।
ਜੀ ਜੀ
ਦੂਜੇ ਪਾਸੇ ਉਹ ਮੀਡੀਆ ਜਿਹੜਾ ਸਰਕਾਰ ਦੀ ਬੋਲੀ ਬੋਲਦਾ, ਸਰਕਾਰ ਤੋਂ ਵੱਡੀ ਮਤਲਬ ਮਾਤਰਾ ਦੇ ਵਿੱਚ ਐਡ ਲੈਂਦਾ, ਕੁਛ ਸਰਕਾਰੀ ਤੌਰ ਤੇ ਲੈਂਦਾ, ਕੁਛ ਗੁਪਤ ਰੂਪ ਚ ਲਈ ਜਾਂਦਾ, ਕਿਉਂਕਿ ਸੌ ਡੇਢ ਸੌ ਕਰੋੜ ਰੁਪਈਆ ਤਾਂ ਇਹਨਾਂ ਨੇ ਦੋ ਸਾਲਾਂ ਚ ਐਡ ਤੇ ਹੀ ਖਰਚਤਾ।
ਜੀ।
ਸੋ ਉਹ ਖਰੀਦਿਆ ਹੋਇਆ ਮੀਡੀਆ, ਉਹ ਪਾਲਤੂ ਮੀਡੀਆ। ਪਰ ਦੂਜੇ ਪਾਸੇ ਜਿਹੜੇ ਮਤਲਬ ਆਪਣੇ ਤੌਰ ਤੇ ਕੰਮ ਕਰ ਰਹੇ ਨੇ ਜਾਂ ਸੱਚਾ ਸੁੱਚਾ ਕੰਮ ਕਰ ਰਹੇ ਨੇ, ਉਹਨਾਂ ਨੂੰ ਸਰਕਾਰ ਦਬਾ ਰਹੀ ਹੈ। ਸੋ ਮੇਰੀ ਬੇਨਤੀ ਹੈ ਕਿ ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਆਪਦੀ ਇੱਕ ਯੂਨਿਟੀ ਬਣਾਉਣੀ ਚਾਹੀਦੀ ਹੈ ਔਰ ਜਨਤਕ ਜਥੇਬੰਦੀਆਂ ਦੇ ਨਾਲ ਮਿਲ ਕੇ ਉਸ ਮੀਡੀਆ ਨੂੰ ਲੜਾਈ ਲੜਨੀ ਚਾਹੀਦੀ ਹੈ। ਸਾਨੂੰ ਅਦਾਲਤਾਂ 'ਚ ਵੀ ਜਾਣਾ ਪਏਗਾ ਕਿ ਉਹਦੇ ਤੇ ਪਾਬੰਦੀ ਕਿਉਂ ਲਾਈ ਜਾ ਰਹੀ ਹੈ, ਉਹਦੇ ਸਬਸਕ੍ਰਾਈਬਰ ਕਿਉਂ ਖਤਮ ਕੀਤੇ ਜਾ ਰਹੇ ਹੈ। ਇਹਦੇ ਲਈ ਸਾਨੂੰ ਇੱਕ ਵਿਉਂਤਬੰਦੀ ਲੋਕਾਂ ਨੂੰ ਕਰਨੀ ਪਏਗੀ ਮਿਲ ਕੇ।
ਧੰਨਵਾਦ ਜੀ ਪ੍ਰਧਾਨ ਜੀ।
ਬਹੁਤ ਬਹੁਤ ਸ਼ੁਕਰੀਆ ਜੀ।